ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਸੰਗਤਲ 47 ਦੋਸਤੋ ਜਿਵੇਂ ਤੁਹਾਨੂੰ ਪਤਾ ਹੀ ਆ ਸੋਸ਼ਲ ਮੀਡੀਆ ਤੇ ਮਾਮਲਾ ਕਾਫੀ ਭਖਿਆ ਹੋਇਆ ਸੁਨੰਦਾ ਸ਼ਰਮਾ ਤੇ ਪਿੰਕੀ ਤੜੀ ਵਾਲਾ ਹੋਣਾਂ ਦਾ ਤੇ ਮੈਂ ਉਹਦੀ ਬਾਬਤ ਇੱਕ ਪੋਸਟ ਪਾਈ ਸੀ ਜਿਹਦੇ ਵਿੱਚ ਜੋ ਗੱਲਾਂ ਬਾਤਾਂ ਸੁਨੰਦਾ ਨੇ ਪੋਸਟ ਦੇ ਵਿੱਚ ਜਿਹੜੀ ਵਾਇਰਲ ਹੋ ਰਹੀ ਹੈ ਜਾਂ ਉਹਨੇ ਕੇਸ ਦੇ ਬਾਬਤ ਜੋ ਕੀਤੀਆਂ ਮੈਂ ਉਹਦੇ ਸਵਾਲ ਕੀਤੇ ਸੀ ਉਹਨਾਂ ਨੂੰ ਨਾ ਕਿ ਮੈਂ ਕਿਸੇ ਦੇ ਪੱਖ ਚ ਖੜਾ ਸੀ ਨਾ ਮੈਂ ਕਿਸੇ ਨੂੰ ਕਲੀਨ ਚਿੱਟ ਦਿੱਤੀ ਸੀ ਠੀਕ ਹੈ ਜੀ ਇੱਕੋ ਹੀ ਗੱਲ ਕੀਤੀ ਸੀ ਵੀ ਜਿਹੜੇ ਤੂੰ ਇਲਜ਼ਾਮ ਲਾ ਰਹੀਆਂ ਭਾਣੇ ਮੇਰੀ ਜੇ ਇਹ ਗੱਲਾਂ ਜਾਇਜ਼ ਨਹੀਂ ਸਹੀ ਨਹੀਂ ਤੇ ਤੂੰ ਅਨਪੜ ਜਾ ਜਵਾਕੜੀ ਤਾਂ ਹੈ ਨਹੀਂ ਸੀਗੀ ਤੇਰਾ ਤੂੰ ਕਹਿ ਰਹੀ ਹੈ ਮੇਰਾ ਕੋਈ ਐਗਰੀਮੈਂਟ ਨਹੀਂ ਸੀ ਉਹਨਾਂ ਨਾਲ ਮੰਨ ਲੈਨੇ ਆ ਜੇ ਐਗਰੀਮੈਂਟ ਨਹੀਂ ਸੀ ਤੇ ਆਪਾਂ ਇੰਨਾ ਚਿਰ ਘਾਤੋਂ 5-7 ਸਾਲ ਤੋਂ ਗਾਲੇ ਐਗਰੀਮੈਂਟ ਤੋਂ ਬਿਨਾਂ ਕੰਪਨੀ ਕੋਈ ਤੇਰੇ ਤੇ ਰੁਪਈਆ ਘਾਤੋਂ ਲਾਊਗੀ ਠੀਕ ਹੈ ਜੀ ਹਰੇਕ ਬੰਦਾ ਜਿਹੜਾ ਪ੍ਰੋਡਿਊਸਰ ਆ ਉਹਨੇ ਲਾਉਣਾ ਤੇ ਕਮਾਉਣਾ ਪਰ ਤੇਰੀ ਗੱਲ ਨੂੰ ਸੱਚ ਮੰਨਦੇ ਜੇ ਨਹੀਂ ਸੀ ਤੇ ਤੂੰ ਇਹਨਾਂ ਸਰ ਵਕਤ ਨਹੀਂ ਗੱਲਣਾ ਸੀਗਾ ਦੂਜੇ ਨੰਬਰ ਤੇ ਤੂੰ ਕਹਿੰਦਾ ਮੈਨੂੰ ਦਿੱਤਾ ਹੀ ਕੁਝ ਨਹੀਂ ਉਹਨੇ ਫੇਰ ਉੱਥੇ ਗੱਲ ਹੁੰਦੀ ਆ ਜੇ ਨਹੀਂ ਦਿੱਤਾ ਆਪਾਂ ਕਿਸੇ ਦੇ ਮੂੰਹ ਹਲ ਕੁਸਾਲ ਮਹੀਨਾ 2 ਮਹੀਨੇ 6 ਮਹੀਨੇ ਸਾਲ ਵੇਖਦੇ ਆ ਤੂੰ ਇੰਨਾ ਚਿਰ ਕਹ ਤੋ ਤੀਕਰੀ ਤੈਨੂੰ ਸਵਾਲ ਕਰਨਾ ਚਾਹੀਦਾ ਸੀ ਜਾਂ ਤੂੰ ਛੱਡ ਦਿੰਦੀ ਏ ਉਤੋਂ ਵੀ ਭਾਜੀ ਮੈਂ ਬਿਨਾਂ ਪੈਸੇ ਤੋਂ ਥੋੜਾ ਕੌਣ ਕਰਦਾ ਹਰੇਕ ਦੇ ਢਿੱਡ ਲੱਗਿਆ ਹੋਇਆ ਸਭ ਨਹੀਂ ਲੈਣੇ ਹੁੰਦੇ ਆ ਠੀਕ ਹੈ ਜੀ ਮੇਰੇ ਇਹੀ ਸਵਾਲ ਸੀਗੇ ਵੀ ਇਹ ਗੱਲਾਂ ਤੋਂ ਸੀਗੀਆਂ ਤੇ ਪਹਿਲਾਂ ਭਾਣੇ ਮੇਰੀ ਇਹ ਦੱਸਿਆ ਕਿਉਂ ਨਹੀਂ ਜਿਹੜੇ ਤੂੰ ਕਹਿੰਨੀ ਮੇਰੇ ਉਹਨਾਂ ਦੇ ਬੇਟੇ ਦੇ ਨਾਲ ਵਿਆਹ ਦਾ ਵਾਅਦਾ ਕੀਤਾ ਸੀ ਉਹ ਵੀ ਮੈਂ ਇਹਦੀ ਸਾਰਾ ਕੁਝ ਦੀ ਪੁਰਾਣੀਆਂ ਵੀਡੀਓ ਜੀ ਦੱਸ ਰਹੀ ਆ ਦੇਖ ਲਓ ਤੁਸੀਂ ਜਿਹਦੇ ਵਿੱਚ ਇਹ ਹੁਣ ਪਰਿਵਾਰ ਬਾਰੇ ਜਿਹੜੇ ਬੇਟੇ ਦੀ ਵਿਆਹ ਦੀ ਗੱਲ ਕਰਦੀ ਉਹਨੂੰ ਤੇ ਭਰਾ ਦੱਸਦੀ ਸੀ ਮੈਨੂੰ ਭਰਾ ਨੇ ਮੇਰੇ ਇਹ ਉਹ ਮਾਂ ਉਹ ਪਿਓ ਆ ਸਾਰਾ ਕੁਝ ਤੁਸੀਂ ਦੇਖਿਓ ਭਾਵ ਉਹ ਭਾਵਕ ਹੋ ਹੋ ਕੇ ਮੈਨੂੰ ਉਹਨਾਂ ਨੇ ਬਹੁਤ ਚੇਂਜ ਕੀਤਾ ਮੈਨੂੰ ਬੜਾ ਬਦਲਾਅ ਲੈਂਦਾ ਮੇਰੇ 'ਚ ਉਹਨਾਂ ਨੇ ਇਹ ਵੀ ਕਹਿ ਰਹੀ ਐ ਮੈਂ ਇਹਨਾਂ ਨੂੰ ਬਹੁਤ ਦੁਖੀ ਕੀਤਾ ਰਹਿੰਦੀ ਕੁੰਦੀ ਕਸਰ ਹੁਣ ਕੱਢ ਤੇ ਪਹਿਲਾਂ ਲੋਕ ਜਿਹੜਾ ਕੀਤਾ ਕਿ ਨਹੀਂ ਕੀਤਾ ਕੋਈ ਇਹਨੂੰ ਪਤਾ ਹੋਊਗਾ ਹਨਾ ਸੋ ਇਹਨਾਂ ਗੱਲਾਂ ਬਾਤਾਂ ਦੇ ਮੇਰੇ ਸਵਾਲ ਸੀਗੇ ਤੇ ਹੁਣ ਮੇਰਾ ਇੱਕ ਸਵਾਲ ਇਹ ਹੈ ਵੀ ਇਹ ਭੈਣ ਮੇਰੀ ਕਹਿ ਰਹੀ ਐ ਵੀ ਮੈਨੂੰ ਕੁਝ ਨਹੀਂ ਦਿੱਤਾ ਪਰ ਸਾਰੇ ਮੰਨਦੇ ਆ ਵੀ ਕਹਿੰਦੇ ਮੇਰੇ ਕੋਲੇ ਕਿਰਾਏ ਕਿਰਾਇਆ ਤੱਕ ਹੈਗਾ ਘਰ ਦਾ ਕੋਠੀ ਦਾ ਕਿਰਾਇਆ ਦੇਣ ਨੂੰ ਮੇਰੇ ਕੋਲ ਖਾਣ ਪੀਣ ਨੂੰ ਕੁਝ ਹੈ ਨਹੀਂ ਮੇਰੇ ਕੋਲੇ ਕੁਝ ਨਹੀਂਗਾ ਮੇਰੇ ਤੇ ਰਹਿਮ ਕਰੋ ਵਗੈਰਾ ਉਹ ਇੱਕ ਗੱਲਾਂ ਨੇ ਕੀਤੀਆਂ ਨੇ ਮੇਰਾ ਸਵਾਲ ਆ ਜੇ ਤੁਹਾਡੇ ਕੋਲੇ ਹੈ ਨਹੀਂ ਕੁਝ ਤੁਹਾਡੇ ਕੋਲੇ ਪੈਸੇ ਹੈ ਨਹੀਂਗੇ ਕਿਰਾਇਆ ਦੇਣ ਵਾਸਤੇ ਤੁਹਾਡੇ ਕੋਲੇ ਰੋਟੀ ਖਾਣ ਨੂੰ ਪੈਸੇ ਹੈ ਨਹੀਂ ਇੱਕ ਲਾਂਡਰਾ ਮੁਹੱਲੇ ਦੇ ਨਾਲ ਲਾਂਡਰਾ ਲਾਂਡਰਾਂ ਦੇ ਨਾਲ ਇੱਕ ਸਵਾੜਾ ਪਿੰਡਾ ਜਿੱਥੋਂ ਡਾਇਰੈਕਟਰ ਸੀ ਜਾਂ ਸਵਾੜਾ ਜੀ ਹੋਣੀ ਉਹਨਾਂ ਦੇ ਪਿੰਡ ਚਾਰ ਕਨਾਲਾਂ ਦਾ ਇੱਕ ਅੱਧਾ ਕਿੱਲਾ ਜ਼ਮੀਨ ਜਿਹਨੂੰ ਪਲਾਟ ਕਹਿ ਲੋ ਜਾਂ ਜ਼ਮੀਨ ਕਹਿ ਲੋ ਉਹ ਪਈਆ ਜਿਹਦੀ ਮਾਰਕੀਟ ਵੈਲਿਊ 2 ਕਰੋੜ ਆ ਜੇ ਇਹਨੂੰ ਦਿੱਤਾ ਕੁਛ ਨਹੀਂ ਸੀ ਉਹ 2 ਕਰੋੜ ਦਾ ਪਲਾਟ ਕਿੱਥੋਂ ਆਇਆ ਠੀਕ ਹੈ ਜੀ ਸਾਡੇ ਰਾਜਸਥਾਨ ਦੇ ਵਿੱਚ ਜਿੱਥੇ ਤੱਕ ਮੈਨੂੰ ਪਤਾ ਰਜਿਸਟਰੀ ਕਰਾਉਨੇ ਆ ਕੋਈ ਪਲਾਟ ਕੋਈ ਚੀਜ਼ ਲੈਨੇ ਆਪਾਂ ਤੇ ਰਜਿਸਟਰੀ ਕਰਾਉਣ ਵਾਲੇ ਨੂੰ ਮਾਲਕ ਨੂੰ ਉੱਥੇ ਬੁਲਾਇਆ ਜਾਂਦਾ ਉੱਥੇ ਸੱਦਿਆ ਜਾਂਦਾ ਠੀਕ ਹੈ ਉਹਦੇ ਉਹਦੇ ਸਾਹਮਣੇ ਰਜਿਸਟਰੀ ਹੁੰਦੀ ਆ ਜੇ ਪੰਜਾਬ ਚ ਵੀ ਇਹੀ ਆ ਇਹੀ ਰੂਲ ਆ ਕਾਨੂੰਨ ਆ ਤੇ ਨੈਚਰਲੀ ਗੱਲ ਉੱਥੇ ਨੂੰ ਸੱਦਿਆ ਵੀ ਗਿਆ ਹੋਊਗਾ ਤੈਨੂੰ ਪਤਾ ਵੀ ਹੋਊਗਾ ਮੇਰੀ ਆ ਪਲਾਟ ਮੇਰੀ ਜਮੀਨ ਆ ਮੇਰਾ ਇੱਥੇ ਪਿਆ ਹੋਇਆ ਜੋ ਹੈਗਾ ਇਹਦੇ ਨਾਮ ਤੇ ਰਜਿਸਟਰੀ ਚੱਕਰ ਆਲ ਉਹ 2 ਕਰੋੜ ਰੁਪਈਆ ਕਿੱਥੋਂ ਆਇਓ ਪਲਾਟ ਕਿੱਥੋਂ ਬਣਿਆ ਇਹ ਤਾਂ ਕਹਿੰਦੇ ਮੈਨੂੰ ਦਿੱਤਾ ਕੁਛ ਨਹੀਂ ਠੀਕ ਹੈ ਸੋ ਮੇਰੀ ਬੇਨਤੀ ਇਹ ਆ ਇੱਕ ਚੀਜ਼ ਦੀ ਸੁਣ ਕੇ ਇੱਕ ਧਿਰ ਦੀ ਸੁਣ ਕੇ ਆਪਾਂ ਜਜਬਾਤੀ ਹੋ ਕੇ ਸੋਸ਼ਲ ਮੀਡੀਆ ਤੇ ਚੱਲੇ ਡਰਾਮਾ ਇਹ ਚੱਲੀ ਜਾਂਦਾ ਇਮੋਸ਼ਨਲ ਕਰਕੇ ਵੀਡੀਓ ਪਾਓ ਠੀਕ ਹੈ ਜੀ ਉਹਨਾਂ ਲੋਕ ਦੇ ਤੜਾ ਤੜ ਉਹਦੇ ਨਾਲ ਖੜੇ ਸ਼ੇਅਰ ਕਰੀ ਜਾਂਦੇ ਨੇ ਥੋੜੇ ਸਮੇਂ ਬਾਅਦ ਪਤਾ ਲੱਗਦਾ ਵੀ ਉਹ ਤਾਂ ਸਾਡਾ ਆ ਕੁਛ ਕਰ ਗਿਆ ਕੋਈ ਗਰੀਬ ਜਿਹਾ ਪਾਉਂਦਾ ਹੁੰਦਾ ਕਹਿੰਦੇ ਜਿਹੜਾ ਨੋਟ ਖਾਈ ਜਾਂਦਾ ਹੁਣ ਰੋਟੀ ਵੀ ਨੋਟਾਂ ਨਾਲ ਖਾ ਰਿਆ ਹਨਾ ਸੋ ਇਸ ਕਰਕੇ ਜੇ ਉਹ ਚੀਜ਼ ਜਦ ਨਾਲ ਪਤਾ ਨਹੀਂ ਲੱਗਦਾ ਕਾਹਲੀ ਨਹੀਂ ਪਹਿਲਾਂ ਉਹਦੀ ਪੋਸਟ ਪਾਈ ਉਹ ਸ਼ੇਅਰ ਕਰੀ ਗਏ ਜੇ ਮੈਂ ਕੁਐਸਚਨ ਕੀਤਾ ਇੱਧਰ ਕਰੀ ਗਏ ਮੈਨੂੰ ਹੁਣ ਇੱਕ ਮੈਂ ਤਾਂ ਗੱਲ ਕਰਨੇ ਲੱਗੀ ਕਿ ਇੱਕ ਮੇਰੀ ਭੈਣ ਇੰਟਰਵਿਊ ਤੇ ਮੈਨੂੰ ਪੁੱਛ ਰਹੀ ਸੀ ਚੈਨਲ ਵਾਲੀ ਵੀ ਤੁਸੀਂ ਉਹਦੇ ਸਾਰੇ ਨਾਂ ਇੰਡਸਟਰੀ ਉਹਦੇ ਨਾਲ ਆ ਕੇ ਖੜ ਗਈ ਕਲਾਕਾਰ ਖੜ ਗਏ ਖੜਨਾ ਬਣਦਾ ਕਲਾਕਾਰ ਜੇ ਆਏ ਤਾਂ ਨਾਲ ਕਿਉਂ ਨਾ ਖੜਨਗੇ ਉਹ ਉਹ ਆਉਂਦੇ ਬੋਲ ਹੋਰ ਇਹਨੇ ਜਿਹੜੇ ਖੁਦ ਵੀ ਭੁਗਤ ਭੋਗ ਕੀਤੇ ਉਹਨਾਂ ਨਾਲ ਵੀ ਚੀਟ ਹੋਈ ਹੋਊਗੀ ਉਹ ਬੋਲ ਰਹੇ ਨੇ ਤੇ ਕੀ ਗੱਲ ਮੇਰਾ ਫਰਜ਼ ਨਹੀਂ ਬਣਦਾ ਜੇ ਮੈਂ ਇੱਕ ਦੇ ਨਾਲ ਆ ਕੇ ਖੜ ਜੰਨਾ ਨਾਲੇ ਮੈਂ ਕੋਈ ਕਲੀਨ ਚਿੱਟ ਨਹੀਂ ਦਿੱਤੀ ਮੈਂ ਤਾਂ ਸਵਾਲ ਕੀਤੇ ਨੇ ਜਿਹੜੇ ਉਹ ਜਦੋਂ ਬਾਹਰ ਹੋਣਗੇ ਉਹ ਦੱਸਣਗੇ ਆਪ ਦੀ ਸਫਾਈ ਸਾਰਾ ਦੱਸਣਗੇ ਇਲਜ਼ਾਮ ਲੱਗਣੇ ਮਜਰਮ ਸਾਬਤ ਹੋਣਾ ਨਹੀਂ ਹੁੰਦਾ ਠੀਕ ਆ ਕੋਰਟ ਨੇ ਦੱਸਣਾ ਇਲਜ਼ਾਮ ਲਾਣੇ ਮੈਨੂੰ ਤੁਸੀਂ ਮੇਰੇ ਤੇ ਮਹਿਰ ਮੈਂ ਤੁਹਾਡਾ ਜਦੋਂ ਮਰਜ਼ੀ ਲਾ ਕੇ ਆਪੇ ਐਫ ਆਈ ਆਰ ਦਰਜ ਕਰਾ ਦਿਓ ਹੋ ਜਾਂਦੀ ਆ ਪੁਲਿਸ ਨਾ ਕਰੂਗੀ ਬਾਈ ਕੋਰਟ ਹੋ ਜਾਂਦੀ ਆ ਪਰ ਸਾਬਤ ਹੋਣੇ ਬਹੁਤ ਦੂਰ ਦੀ ਗੱਲ ਹੁੰਦੀ ਜੇ ਸਾਬਤ ਹੋ ਗਈ ਫਿਰ ਆਪਾਂ ਕਹਿ ਸਕਦੇ ਆ ਦੂਜੀ ਉਹ ਵੀ ਆਪ ਦਾ ਪੱਖ ਰੱਖਣਗੇ ਹਨਾ ਫਿਰ ਪਤਾ ਲੱਗੂਗਾ ਇੱਕ ਦਿਨ ਨਾਲ ਹੀ ਆਪਾਂ ਡਟ ਕੇ ਖੜੀਏ ਮੈਂ ਉਸ ਤਰ੍ਹਾਂ ਦਾ ਸਵਾਲ ਕੀਤਾ ਸੀ ਜੋ ਲਗਭਗ ਸਾਡੇ ਸਾਰਿਆਂ ਦੇ ਦਿਮਾਗ 'ਚ ਆਉਂਦੇ ਸੀ ਯਾਰ ਆਹ ਗੱਲ ਆ ਜੇ ਐ ਹੈਗੀ ਤਾਂ ਫਿਰ ਤਸੰਦਾ ਕਿਉਂ ਤੂੰ ਇਹ ਕਹਿ ਸਕਦੀ ਮੇਰੇ ਨਾਲ 7 ਸਾਲ ਦਾ ਐਗਰੀਮੈਂਟ ਸੀ ਹੁਣੇ ਮੈਨੂੰ 7 ਸਾਲ ਦਾ ਖਤਮ ਹੋਣ ਤੋਂ ਬਾਅਦ ਵੀ ਇਹਨੂੰ ਸੀ ਨਹੀਂ ਦੇ ਸਕਦੇ ਇਹ ਗੱਲ ਮੰਨਣ ਚਾਹੁੰਦੀ ਆ ਠੀਕ ਆ ਤੇਰੇ ਨਾਲ ਰੁਪਈਏ ਸੀ 50 40 ਦਾ ਕੋਈ 40 60 ਦਾ ਤੇਰੇ ਨਾਲ ਐਗਰੀਮੈਂਟ ਹੋਇਆ ਸੀ ਉਹਦੇ 'ਚ ਰੁਪਈਏ ਜੇ ਬਣਦੇ ਹੁੰਦੇ 40 ਜਾਂ 50% ਕਲਾਕਾਰ ਦੇ ਸਟੇਜ 'ਤੇ ਉਹ ਨਹੀਂ ਦਿੱਤੇ ਉਹ ਜਾਇਜ਼ ਬਣਦੀ ਆ ਦੇਣੇ ਚਾਹੀਦੇ ਆ ਔਰ ਉਹ ਅਗਲੇ ਉਹ ਦੱਸਣਗੇ ਵੀ ਕਿਉਂ ਨਹੀਂ ਦਿੱਤੇ ਤਾਂ ਨਾਲ ਹੁਣ ਇਹ ਆਹ ਜਿਹੜਾ ਮੇਰਾ ਸਵਾਲ ਆ ਉਹ ਦਿੱਤੇ ਕਰਕੇ ਜ ਉਹ ਰੁਪਈਏ ਸੀਗੇ ਉਹਦਾ ਹੀ 2 ਕਰੋੜ ਦਾ ਜਿਹੜਾ ਪਲਾਟ ਲਿਆ ਨਾ ਉਹ ਕਿੱਥੋਂ ਲੈ ਲਿਆ ਜਿਹਨੂੰ ਦਿੱਤਾ ਕੁਛ ਨਹੀਂ ਤਾਂ ਇਹ ਮੇਰਾ ਸਵਾਲ ਆ ਤੁਸੀਂ ਵੀ ਵਾਚੋ ਸ਼ੇਅਰ ਕਰੋ ਤੇ ਪਹੁੰਚਦਾ ਕਰੋ ਭਾਣ ਮੇਰੇ ਤੱਕ ਉਹ ਜਵਾਬ ਦੇਵੇ ਮੇਰੇ ਕਹਿਣਾ ਮੈਂ ਕਹਿਣਾ ਚਾਹੁੰਦਾ ਸੀ ਕਦੇ ਕਿਸੇ ਨੂੰ ਗੁੰਮਰਾਹ ਨਹੀਂ ਕਰੀਦਾ ਅਸਲੀ ਕਹਾਣੀ ਜਿਹੜੀ ਹੈਗੀ ਆ ਉਹ ਦੱਸੋ ਕਿੱਥੇ ਭੰਡਾ ਕਿੱਥੇ ਖੜਾ ਉਹ ਹੁਣ ਜਾਂ ਤਾਂ ਸਮਾਂ ਦੱਸੂਗਾ ਜਾਂ ਇਹ ਦਵਾਂ ਤੁਹਾਨੂੰ ਦੱਸਣੀਆਂ ਜਾਂ ਹੋਣ ਵਾਲੇ ਸਮਝ ਪਤਾ ਲੱਗੋ ਧੰਨਵਾਦ